ਦੇਖਦੇ ਹੋ ਪਿੰਡ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਜੀ, ਇੱਕ ਪਾਸੇ ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ ਜੀ, ਕਿਵੇਂ ਵਾਚ ਕਰ?
ਕਿਸਾਨ ਵਿਰੋਧ ਵੀ ਕਰ ਰਹੇ ਨੇ।
ਦੇਖੋ, ਸੌ ਪਰਸੈਂਟ ਕਿਸੇ ਨਾਲ ਕੋਈ ਨਹੀਂ ਹੁੰਦਾ। ਜਿਹਨੂੰ ਮੈਜੋਰਿਟੀ ਮਿਲ ਜਾਂਦੀ, ਉਹ ਜਿੱਤਦੇ ਨੇ ਔਰ ਆਪਣੇ ਮਨ ਤੋਂ ਜਿਹੜਾ ਨਾਲ ਲੱਗੇ, ਉਹ ਕੰਮ ਵੀ ਵਧੀਆ ਕਰਦੇ ਨੇ। ਤਾਂ ਠੀਕ ਹੈ, ਕਿਸਾਨਾਂ ਦਾ ਆਪਣਾ ਹੱਕ ਹੈ, ਦੂਜਿਆਂ ਦਾ ਆਪਣਾ ਹੱਕ ਹੈ, ਪਾਰਟੀਆਂ ਕਈ ਨੇ, ਤਾਂ ਹਾਲੇ ਤਾਂ ਰਣਨੀਤੀ ਦੇ ਵਿੱਚ ਕਈ ਕੁਝ ਹੋਊਗਾ, ਅੰਤ ਦੇ ਵਿੱਚ ਲੋਕ ਫਤਵਾ ਦੇਣਗੇ।
ਅ, ਚੋਣ ਕਮਿਸ਼ਨ ਨੂੰ ਜਿਹੜੇ ਹੈਗੇ ਜਾਖੜ ਸਾਹਿਬ ਨੇ ਚਿੱਠੀ ਭੇਜੀ ਆ ਵੀ ਕਿਸਾਨ ਅ, ਰੋਕ ਵੀ ਸਕਦੇ ਨੇ ਵੋਟਰਾਂ ਨੂੰ, ਕਿਸ ਤਰ੍ਹਾਂ ਦੇ ਤੁਹਾਨੂੰ ਲੱਗਦਾ ਖਦਸ਼ਾ ਹੈਗਾ?
ਨਹੀਂ, ਦੇਖੋ, ਇਹਨਾਂ ਨੇ ਕਿਹਾ ਵੀ ਹੈ, ਹੁਣ ਵੀ ਕਰ ਰਹੇ ਨੇ, ਅੱਗੇ ਨੂੰ ਕਰਨਗੇ ਵੀ। ਤਾਂ ਸਭ ਦਾ ਹੱਕ ਹੈ ਵੋਟ ਪਏ, ਸਾਡਾ ਹੱਕ ਹੈ ਕਿ ਸਾਡੇ ਬੂਥ ਲੱਗਣ, ਸਾਡੇ ਬੰਦੇ ਜਾ ਕੇ ਵੋਟ ਪਾਣ। ਇਹ ਜਮਾਂਦਰੂ ਹੱਕ ਹੈ ਸਾਰਿਆਂ ਦਾ, ਇਹ ਸਾਡਾ ਲੋਕਤੰਤਰ ਹੱਕ ਹੈ। ਤਾਂ ਇਹਨੂੰ ਇਹਦੀ ਹਿਫਾਜ਼ਤ ਕਰਨੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ ਔਰ ਮੇਰੇ ਖਿਆਲ 'ਚ ਕਰਨਗੇ। ਸੋ ਇਸ ਕਰਕੇ ਜਿਹੜੀ ਸਾਨੂੰ ਸ਼ੰਕਾ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸਾਡੀ ਪਾਰਟੀ ਨੇ ਦੱਸਿਆ।
ਮੁੱਖ ਮੰ- ਮੁੱਖ ਮੰਤਰੀ ਕਹਿ ਰਹੇ ਨੇ ਵੀ ਹਜ਼ਾਰ ਰੁਪਇਆ ਇਲੈਕਸ਼ਨ ਤੋਂ ਬਾਅਦ ਵੀ ਸ਼ੁਰੂ ਆਗਾ, ਮਹਿਲਾਵਾਂ ਨੂੰ ਉਹਨੇ ਭਰੋਸਾ ਦਿੱਤਾ, ਇੱਕ ਇੱਕ ਹਜ਼ਾਰ ਦਾ ਜੋ ਵਾਅਦਾ ਕੀਤਾ।
ਡਾਕਟਰ ਗੁਰਪ੍ਰੀਤ ਕੌਰ ਦੀ ਵੀ ਸਟੇਟਮੈਂਟ ਸੀਗੀ ਜੀ, ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਕੋਈ ਭਰੋਸਾ ਨਹੀਂ। ਪਹਿਲੇ ਛੱਬੀ ਛੱਬੀ ਹਜ਼ਾਰ ਦੇ ਦੇਣ, ਉਸ ਦੇ ਬਾਅਦ ਫਿਰ ਹਜ਼ਾਰ ਦੀ ਗੱਲ ਕਰਨ।
ਤੁਸੀਂ ਐਡਵਰਟਾਈਜ਼
ਔਰ ਉਹਨਾਂ ਦੇ ਜਿਹੜੇ ਭਾਈਵਾਲ ਨੇ, ਉਹ ਕਹਿੰਦੇ ਅਸੀਂ ਲੱਖ ਦੇਵਾਂਗੇ।
ਹੂੰ
ਸੋ ਦੇਖ ਲੈਣ। ਮੈਂ ਤਾਂ ਕਹਿੰਦੀ ਹਾਂ ਮਹਿਲਾ ਨੂੰ ਜਿੰਨਾ ਮਰਜ਼ੀ ਮਿਲੇ ਵਧੀਆ ਹੈ। ਉਹ ਤਾਂ ਸਭ ਨੂੰ ਪਤਾ ਹੈ, ਸਾਢੇ ਸੱਤ ਸੌ ਕਰੋੜ ਅਫੀਸ਼ੀਅਲੀ ਬਜਟ 'ਚ ਪਾਸ ਕੀਤਾ ਹੋਇਆ।
ਹੂੰ ਹੂੰ। ਤੇ ਅ, ਜਿਹੜੇ ਹੈਗੇ ਆ ਚੰਨੀ ਜੀ ਕਹਿ ਰਹੇ ਨੇ ਵੀ ਜਦੋਂ ਦੇ ਮੋਦੀ ਆਏ ਨੇ ਵੀ ਪੰਜਾਬ 'ਚ ਜਿਹੜਾ ਗਾਹ ਪਾਤਾ ਮੋਦੀ ਨੇ, ਵੀ ਫਲੋਪ ਰਹੀ ਆ, ਕੋਈ ਰੋਡ ਮੈਪ ਹੀ ਨਹੀਂ ਸੀ, ਨਾ ਕੁਛ ਐਲਾਨ ਕਰਕੇ ਗਏ ਨੇ।
ਫੇਸ ਮੈਮ ਇੱਧਰ ਰੱਖਿਓ ਪਲੀਜ਼।
ਦੇਖੋ, ਮੋਦੀ ਜੀ ਦਾ ਰੋਡ ਮੈਪ ਸਭ ਨੂੰ ਪਤਾ ਹੈ, ਸਾਰੇ ਦੇਸ਼ 'ਚ ਰੋਡ ਮੈਪ ਹੈ। ਰੋਡ ਰੋਡ ਹੀ ਰੋਡ ਨੇ, ਪਹਿਲੇ ਉੱਥੇ ਹੀ ਦੇਖ ਲਓ ਸਾਰੀਆਂ ਸਕੀਮਾਂ। ਉਹ ਰੋਡ ਮੈਪ ਹੈ ਕਿ ਕੀ ਹੈ? ਇਹੀ ਰੋਡ ਮੈਪ ਹੈ। ਔਰ ਮੋਦੀ ਜੀ ਆਪਣਾ ਰਿਸ਼ਤਾ ਬਣਾ ਰਹੇ ਨੇ। ਔਰ ਚਲੋ, ਵਿਰੋਧੀ ਪਾਰਟੀਆਂ ਨੇ ਕਹਿਣਾ ਜੋ ਕਹਿਣਾ, ਲੋਕਾਂ ਨੇ ਵੋਟਾਂ ਪਾਣੀਆਂ ਨੇ।
ਉਹ ਕਹਿੰਦੇ ਐਲਾਨ ਹੀ ਨਹੀਂ ਕਰਕੇ ਗਏ, ਕੁਛ ਨਾ ਕੁਛ ਤਾਂ ਐਲਾਨ ਕਰਕੇ ਜਾਣਾ, ਨਾਲ ਇੱਕ ਅੱਧਾ ਇਹ ਕਹਿੰਦੇ
ਕਿਸਾਨਾਂ ਸੰਬੰਧੀ ਕੋਈ ਐਲਾਨ ਵਿਰੋਧੀ ਪਾਰਟੀ ਕਹਿੰਦੇ ਮੋਦੀ ਜੀ ਨਹੀਂ ਕਰਕੇ ਗਏ ਬਿਲਕੁਲ।
ਕਹਿੰਦੇ ਕੋਈ ਕਾਲਜ ਜਾਂ ਹੋਰ।
ਐਲਾਨ ਜਦ ਜਦ ਨਹੀਂ ਕਿਉਂ ਕਰਨ? ਜਦ ਨਵੀਂ ਗਵਰਨਮੈਂਟ ਬਣੂਗੀ, ਨਵੀਂ ਗਵਰਨਮੈਂਟ ਦੇ ਇਹ ਜ਼ਿੰਮੇਵਾਰੀ ਹੋਊਗੀ ਤੇ ਐਲਾਨ ਕਰਾਵਾਂਗੇ।
ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੈਪਟਨ ਤੇ ਅ, ਤਿੱਖਾ ਹਮਲਾ ਬੋਲਿਆ ਕਿ ਆਪਣੇ ਮਹਿਲਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ, ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ। ਇਸ ਤਿੱਖੀ ਪ੍ਰਤੀਕਿਰਿਆ ਨੂੰ ਕਿਵੇਂ ਵਾਚ ਕਰਦੇ ਹੋ?
ਸਾਰੇ ਪੰਜਾਬ ਨੇ ਦੋ ਵਾਰੀ ਮੁੱਖ ਮੰਤਰੀ ਬਣਾਇਆ, ਕਾਂਗਰਸ ਦੀ ਸਰਕਾਰ ਉਹਨਾਂ ਕਰਕੇ ਆਈ। ਜੇ ਕੁਝ ਕੀਤਾ ਨਹੀਂ ਹੁੰਦਾ ਤਾਂ ਇਹ ਆਪ ਵੀ ਰਾਜਾ ਵੜਿੰਗ ਅੱਜ ਨਾ ਕਿਸੇ ਐਮਐਲਏ ਬਣਦਾ, ਨਾ ਕੁਝ ਬਣਦਾ।
ਰਾਹੁਲ ਗਾਂਧੀ ਜੀ ਆ ਰਹੇ ਨੇ ਪੰਜਾਬ ਫੇਰੀ ਤੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਕਿੰਨਾ ਕੁ ਪ੍ਰਭਾਵ ਪਏਗਾ?
ਕਿੰਨਾ ਕੁ ਲੱਗਦਾ ਫਰਕ ਪਊ?
ਉਹ ਤਾਂ ਉਹਦੇ ਬਾਅਦ ਹੀ ਪਤਾ ਚੱਲੂ ਜਦ ਵੋਟਾਂ ਪੈਣਗੀਆਂ।
ਠੀਕ ਹੈ।
ਹੋਣਾ
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਲੋਕ ਭਾਦਸੋਂ ਪਹੁੰਚੇ, ਸੈਂਕੜੇ ਦੀ ਗਿਣਤੀ ਵਿੱਚ ਸਾਡੀਆਂ ਬੀਬੀਆਂ ਪਹੁੰਚੀਆਂ। ਰੋਡ ਸ਼ੋਅ ਖਤਮ ਹੋਣ ਦੇ ਬਾਵਜੂਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਖੜੇ ਆ। ਸੋ ਲੋਕਾਂ 'ਚ ਭਾਰੀ ਉਤਸ਼ਾਹ ਹੈ, ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਆ। ਸੋ ਮੈਂ ਜੇ ਦਿੱਤੂਪੁਰ ਜੱਟਾਂ ਤੋਂ ਸਾਡੀ ਬੈਲਟ ਸ਼ੁਰੂ ਹੁੰਦੀ ਹੈ, ਹਰ ਪਿੰਡ ਦੇ ਵਿੱਚੋਂ ਸਾਡੇ ਵੀਹ ਵੀਹ ਤੀਹ ਤੀਹ ਜਿਹੜੇ ਪਾਰਟੀ ਦੇ ਯੋਧੇ ਨੇ, ਜਿਹੜੇ ਪਾਰਟੀ ਦੀ ਲੜਾਈ ਲੜ ਰਹੇ ਨੇ, ਪਾਰਟੀ ਦੀ ਰੀੜ੍ਹ ਦੀ ਹੱਡੀ, ਉਹ ਪਹੁੰਚੇ ਹੋਏ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਿਰ ਝੁਕਾ ਕੇ ਵਰਿੰਦਰ ਬਿੱਟੂ ਉਹਨਾਂ ਨੂੰ ਸਲਾਮ ਕਰਦਾ।
ਵਿਰੋਧੀ ਕਹਿ ਰਹੇ ਸੀ ਵੀ ਪਿੰਡਾਂ 'ਚ ਤਾਂ ਵੋਟ ਹੀ ਨਹੀਂ ਪੈਣੀ।
ਤੁਸੀਂ ਦੇਖ ਲਓ ਜੀ, ਹਜ਼ਾਰਾਂ ਦੀ ਗਿਣਤੀ। ਭਾਦਸੋਂ ਸਾਡਾ ਇੱਕ ਪੇਂਡੂ ਬਲਾਕ ਹੈ ਤੇ ਇੱਥੇ ਜਿਹੜੇ ਲੋਕ ਨੇ ਪਿੰਡਾਂ ਤੋਂ ਆਏ ਹੋਏ ਨੇ ਸਾਰੇ, ਤੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਇੰਨੀ ਵੱਡੀ ਗਿਣਤੀ 'ਚ ਇਕੱਠ ਖੜਾ ਹੈ, ਸਾਰਾ ਪਿੰਡਾਂ ਦਾ ਇਕੱਠ ਹੈ।
ਲੋਕ ਚਾਹੁੰਦੇ ਕੀ ਨੇ, ਕਿਸ ਤਰ੍ਹਾਂ ਦਾ ਦੇਖਦੇ ਹੋ?
ਲੋਕ ਤਾਂ ਜੀ ਨਰਿੰਦਰ ਮੋਦੀ ਜੀ ਦੇ ਵਿਕਾਸ ਨੂੰ ਵੋਟਾਂ ਪਾਉਣਾ ਚਾਹੁੰਦੇ ਆ। ਜਿਹੜੇ ਗਰੀਬ ਲੋਕਾਂ ਨੂੰ ਸੁਵਿਧਾਵਾਂ ਮਿਲੀਆਂ ਨੇ, ਕਿਸੇ ਦੇ ਕੱਚੇ ਮਕਾਨ ਪੱਕੇ ਕਰਦੇ, ਕਿਸੇ ਦੇ ਗਰੀਬ ਦੇ ਬੱਚੇ ਨੂੰ ਵਜ਼ੀਫਾ ਮਿਲ ਰਿਹਾ, ਕਿਸੇ ਨੂੰ ਨਰੇਗਾ ਸਕੀਮ ਮਿਲ ਰਹੀ ਹੈ, ਕਿਸੇ ਦਾ ਗਰੀਬ ਦਾ ਇਲਾਜ ਫ੍ਰੀ ਹੋ ਰਿਹਾ ਹੈ, ਕਿਸਾਨਾਂ ਨੂੰ ਛੇ ਛੇ ਹਜ਼ਾਰ ਰੁਪਏ ਸਾਲਾਨਾ ਮਿਲ ਰਿਹਾ ਹੈ। ਸੋ ਸਾਰੇ ਵਰਗ ਖੁਸ਼ ਨੇ।
ਅੱਜ ਭਾਦਸੋਂ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਹੈ। ਅੱਜ ਇਹ ਇਕੱਠ ਇਹ ਦਿਖਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਲੋਕ ਜੁੜਨ ਨੂੰ ਤਿਆਰ ਨੇ ਤੇ ਇਸ ਵਾਰੀ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਹਰੇਕ ਵਰਗ ਵਿੱਚੋਂ ਵੋਟਾਂ ਪੈਣੀਆਂ ਨੇ ਤੇ ਇਹ ਵਰਗ ਪਿੰਡਾਂ ਨਾਲ ਹੀ ਜੁੜਿਆ ਹੋਇਆ ਤੇ ਸਾਰੇ ਜਣੇ ਮਿਲ ਕੇ ਇਕੱਠੇ ਹੋ ਕੇ ਵੋਟਾਂ ਪਾਉਣ ਨੂੰ ਤਿਆਰ ਹੋ ਚੁੱਕੇ ਨੇ।
ਕੋਈ ਬਈ ਜੀ ਵਿਰੋਧ ਵਾਲੀ ਕੋਈ ਗੱਲ ਨਹੀਂ ਹੈ। ਕਿਸਾਨਾਂ ਨੂੰ ਹਰ ਇੱਕ ਜੋ ਪੇਂਡੂ ਹੈ, ਕੋਈ ਚਾਹੇ ਕਿਸਾਨ ਹੈ ਚਾਹੇ ਜ਼ਿਮੀਂਦਾਰ ਭਰਾ ਕੋਈ ਹੈ, ਹਰ ਇੱਕ ਨੂੰ ਦੋ ਦੋ ਹਜ਼ਾਰ ਰੁਪਏ ਮੋਦੀ ਸਾਹਿਬ ਪਾ ਰਹੇ ਨੇ, ਕੱਚੇ ਘਰਾਂ ਦਾ ਪੈਸਾ ਮੋਦੀ ਸਾਹਿਬ ਦੇ ਰਹੇ ਨੇ, ਆਟਾ ਦਾਲ ਮੋਦੀ ਸਾਹਿਬ ਦੇ ਰਹੇ ਨੇ, ਪੰਜ ਲੱਖ ਜਿਹੜੀ ਆਵਾਸ ਬੀਮਾ ਯੋਜਨਾ ਚਲਾਈ ਹੈ ਗਰੀਬਾਂ ਦੇ ਇਲਾਜ ਲਈ ਉਹ ਮੋਦੀ ਸਾਹਿਬ ਦੇ ਰਹੇ ਨੇ। ਇਹ ਤਾਂ ਬੇਵਜ੍ਹਾ ਰੌਲਾ ਹੈ। ਕੁਝ ਬੰਦੇ ਨੇ ਜਿਹੜੇ ਮੂਹਰੇ ਆਪਣੀਆਂ ਰੋਟੀਆਂ ਬਟੋਰਨ ਲਈ ਆਉਂਦੇ ਨੇ, ਪਰ ਕਿਸਾਨ ਸਾਡੇ ਨਾਲ ਨੇ।
ਮੈਂ ਉਰੇ ਭਾਰਤੀ ਜਨਤਾ ਪਾਰਟੀ ਵੱਲੋਂ ਬਲਾਕ ਦਾ ਪ੍ਰਧਾਨ ਹਾਂ, ਤਾਂ ਉਰੇ ਬਹੁਤ ਹੀ ਬੜੀ ਗਿਣਤੀ ਦੇ ਵਿੱਚ ਇਕੱਠ ਹੋਇਆ ਹੈ। ਇਹ ਸਾਰੇ ਪਿੰਡਾਂ ਤੋਂ ਲੋਕ ਆਏ ਨੇ। ਇਹ ਮੋਦੀ ਸਾਹਿਬ ਨੂੰ ਫਤਵਾ ਦੇਣਾ ਚਾਹੁੰਦੇ ਨੇ ਪਿੰਡਾਂ ਦੇ ਲੋਕ ਕਿ ਇਹ ਸਾਰੇ ਮੋਦੀ ਸਾਹਿਬ ਦੇ ਨਾਲ ਨੇ। ਜੋ ਮੋਦੀ ਸਾਹਿਬ ਇਹਨਾਂ ਨੂੰ ਸਕੀਮਾਂ ਦੇ ਰਹੇ ਨੇ, ਕਈ ਲੋਕਾਂ ਨੇ ਬਹੁਤ ਫਾਇਦਾ ਲਿਆ ਤੇ ਹੋਰ ਵੀ ਅੱਗੇ ਇਹਨਾਂ ਨੂੰ ਆਸ ਹੈ ਕਿ ਸਾਨੂੰ ਬਹੁਤ ਯਾਨੀ ਕਿ ਸਕੀਮਾਂ ਮਿਲਣਗੀਆਂ, ਤਾਂ ਭਾਰਤੀ ਜਨਤਾ ਪਾਰਟੀ ਜਿਹੜੀ ਵੋਟ ਹੈ ਪਿੰਡਾਂ ਦੇ ਵਿੱਚੋਂ ਬਹੁਤ ਜ਼ਿਆਦਾ ਵਧੂਗੀ, ਸਾਨੂੰ ਇਹ ਉਮੀਦ ਹੈ।
ਦੇਖੋ, ਜਿਹੜੇ ਬੀਜੇਪੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਪੰਜਾਬ 'ਚ ਜਾਂਦਾ, ਹਰ ਇੱਕ ਜਗ੍ਹਾ ਤੇ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ। ਅੱਜ ਮਹਾਰਾਣੀ ਪਿੰਡ ਕੋਟ ਕਲਾਂ ਦੇ ਵਿੱਚ ਆ ਰਹੀ ਆ। ਕਿਸਾਨ ਵੱਡੀ ਪੱਧਰ ਤੇ ਇਕੱਠੇ ਹੋਏ ਹੋਏ ਨੇ, ਕਿਉਂਕਿ ਕਿਸਾਨ ਆਪਦੇ ਹੱਕ ਮੰਗਣ ਲਈ ਵਿਰੋਧ ਕਰਨਗੇ। ਅਸੀਂ ਮਹਾਰਾਣੀ ਨੂੰ ਬਹੁਤ ਤਰ੍ਹਾਂ ਦੇ ਸਵਾਲ ਪੁੱਛਣਾ ਚਾਹੁੰਦੇ ਆ, ਪਰ ਮਹਾਰਾਣੀ ਕੇ ਨਿਕਲ ਜਾਂਦੀ ਆ। ਉਹ ਖੜ ਕੇ ਸਾਡੇ ਨਾਲ ਗੱਲ ਕਰੇ। ਅਸੀਂ ਉਹਨੂੰ ਕੋਈ ਘੇਰਨ ਦੇ ਮੂਡ 'ਚ ਨਹੀਂ ਹੈਗੇ, ਅਸੀਂ ਉਹਦਾ ਕੋਈ ਨੂੰ ਕੋਈ ਨੁਕਸਾਨ ਪਹੁੰਚਾਉਣ ਦੇ ਮੂਡ 'ਚ ਨਹੀਂ ਹੈਗੇ। ਇਹ ਚਾਹੁੰਦੇ ਆ
ਜਿਹੜਾ ਹੰਸਰਾਜ ਆ, ਤੁਸੀਂ ਪਟਿਆਲੇ ਵੀ ਤੁਸੀਂ ਘੇਰਿਆ ਸੀ ਉਦੋਂ।
ਕਿਉਂਕਿ ਹੰਸਰਾਜ ਦਾ ਅਸੀਂ ਵਿਰੋਧ ਨਹੀਂ ਕਰਦੇ, ਉਹ ਵੀ ਅਸੀਂ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਹਾਂ। ਪਰ ਹੰਸਰਾਜ ਨੇ ਚੇਤਾਵਨੀ ਦਿੱਤੀ ਹੈ ਕਿਸਾਨਾਂ ਨੂੰ, ਕਹਿੰਦਾ ਵੀ ਨਾਮ ਦਰਜ ਕਰ ਲਓ। ਉਹ ਇੱਕ ਭਾਸ਼ਣ ਦੇ ਵਿੱਚ ਬੋਲਦਾ, ਕਹਿੰਦਾ ਇੱਕ ਤਰੀਕ ਤੱਕ ਤਾਂ ਤੁਸੀਂ ਚੁੱਪ ਰਹੋ, ਦੋ ਤਰੀਕ ਨੂੰ ਕਹਿੰਦਾ ਮੈਂ ਦੇਖ ਲੂੰ। ਫਿਰ ਘੇਰਿਆ ਸੀ ਨੇ ਪਸਿਆਣੇ ਪੁਲ ਤੇ, ਉਹਨੂੰ ਕਿਹਾ ਵੀ ਦੋ ਤਰੀਕ ਵਾਲਾ ਤੇਰਾ ਕੀ ਬਣੂ ਹੋਣਾ ਬਾਹਰ।
ਕਹਿ ਰਹੇ ਕਿ ਤੋੜਿਆ, ਕੀ ਲੱਗਦਾ
ਬਿਲਕੁਲ ਨਹੀਂ, ਕਿਸੇ ਕਿਸਾਨ ਨੇ ਗੱਡੀ ਦਾ ਸ਼ੀਸ਼ਾ ਨਹੀਂ ਤੋੜਿਆ।
ਆ? ਜਿਵੇਂ ਜਾਖੜ ਨੇ ਚਿੱਠੀ ਲਿਖਿਆ ਚੋਣ ਕਮਿਸ਼ਨ ਨੂੰ, ਉਹ ਕਹਿੰਦੇ ਨੇ ਸਾਨੂੰ ਡਰ ਆ ਜਿਹੜੇ ਵੋਟਰ ਨੇ ਵੀ ਕਿਸਾਨ ਰੋਕਣਗੇ, ਵੀ ਲੱਗਦਾ ਵੀ ਵੋਟ ਨਹੀਂ ਪਾਉਣ ਦਿੰਦੇ।
ਬਿਲਕੁਲ ਨਹੀਂ, ਕੋਈ ਕਿਸਾਨ ਕਿਸੇ ਨੂੰ ਵੋਟ ਤੋਂ ਕਦੇ ਨਹੀਂ ਰੋਕੂਗਾ, ਜਿਹਨੂੰ ਮਰਜ਼ੀ ਵੋਟ ਪਾਉਣ। ਕੋਈ ਕਿਸਾਨ ਵਿਰੋਧ ਨਹੀਂ ਕਰੂਗਾ ਜਾ ਕੇ ਪੋਲਿੰਗ।